ਵਰਕਰ ਦੇ ਨਾਲ ਵੀ ਹੈ ਵਰਕਰ ਵੀ ਇਹਨਾਂ ਦਾ ਉਜੋਂ ਲੀਡਰ ਵੀ ਇਹਨਾਂ ਦੇ ਨਾਲ ਉਜੋਂ ਫਿਰਦੇ ਆ ਇੱਕ ਤਾਂ ਬਾਹਰ ਤੇ ਦੇਣੀ ਹੈ ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਿਆ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਹੋਏ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਨੂੰ ਡੱਬੂ ਜੀ ਦਾ ਗੱਟਾ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਤਾਣ ਦੇ ਬੰਨੇ ਬੈਠੇ ਇਹਨੇ ਤੈਂ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਔਰ ਤਾਂ ਪੂੜੇ ਮਿਲੇ ਅੱਜ ਤਾਂ ਕੰਜਕਣ ਸੀਗੀਆਂ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਤਾਣ ਦਾ ਪੁੱਤ ਆ ਜਿਹੜਾ ਡੱਬੂ ਐ ਜਾਂ ਕਾਲਾ ਕਹਿੰਦਾ ਮੈਂ ਤਾਂ ਮਾਨ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪੁੱਛੇ ਤੂੰ ਬੰਨਿਆ ਬੇਟਾ ਕਹਿੰਦਾ ਮਾਨਤਾਨਾ ਨੇ ਇਹ ਆ ਵੀ ਜੱਟ ਦੇ ਹੈਗੇ ਦੋ ਜਨਾਨੇ ਤੇਰੇ ਤਾਂ ਉਹ ਕਹਿੰਦੇ ਦੀ ਤੂੰ ਦੱਬੂ ਕੁੱਤੇ ਦੀ ਜਾਨੀ ਸਦੀ ਉਹ ਕਹਿੰਦੇ ਦੀ ਤੂੰ ਦੱਬੂ ਕੁੱਤੇ ਦੀ ਜਾਨੀ ਕਹਿੰਦਾ ਬਸ ਆਹੀ ਮਾਨਤਾਨਾ ਬਸੁੱਕੇ ਰੋਟੀਆਂ ਖਾ ਕੇ ਕਿਜਾੜਾ ਕੁੜੀ ਆ ਇਹ ਆਮ ਆਦੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬਰਕਰਾਰ ਲੀਡਰ ਹੈ ਮਾਨਤਾਨਾ ਦੇ ਪੁੱਕੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਆ ਵੀ ਸਾਡੇ ਉੱਪਰ ਸਰਕਾਰ ਆ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਆ ਆਹੀ ਮਾਨਤਾਨਾ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਇਹ ਸਭ ਚਰਨਜੀਤ ਚੰਨੀ ਦੇ ਇੱਕ ਵੀਡੀਓ ਸਾਹਮਣੇ ਆਈ ਹੈ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਹਿਲਾਵਾਂ ਦੇ ਟਿੱਪਣੀ ਕੀਤੀ ਗਈ ਹੈ ਔਰ ਖਾਸ ਜਾਤੀ ਨੂੰ ਟਾਰਗੇਟ ਵੀ ਕੀਤਾ ਗਿਆ ਕਿਵੇਂ ਦੇਖਦੇ ਸਰ ਬੜੀ ਮਹਿਤਾਬ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ ਅਸੀਂ ਤਾਂ ਉਹਨੂੰ ਆਪਣੀ ਭੈਣ ਕਹਨੇ ਆ ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਅਕੇ ਡੱਬੂ ਕੁੱਤੇ ਦੀ ਮਤਲਬ ਕਿ 100 100 ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿ ਹੋਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਣੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵਡਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ ਇਹ ਕੀ ਦਰਸਾਉਣਾ ਕੀ ਚਾਹੁੰਦੇ ਹੈ ਇਸ ਵੈਰੀ ਸੈਡ ਟੂ ਹੇਅਰ ਜੀ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਮੰਨੀ ਉਹ ਅੱਗੇ ਵੀ ਕਹੀ ਇਹ ਇਹੋ ਜਿਹੀਆਂ ਵਾਰਦਾਤਾਂ ਚੰਨੀ ਸਾਹਿਬ ਆ ਚੁੱਕੇ ਹੈ ਇਹ ਬਾਜ਼ ਨਹੀਂ ਆਉਂਦੇ ਇਹੋ ਜਿਹੀਆਂ ਵਰਡਿੰਗਸ ਯੂਜ਼ ਕਰਨ ਲੱਗਦਾ ਮਹਿਲਾਵਾਂ ਦਾ અપਮਾਨ ਹੈ ਸਿੱਧੇ ਤੌਰ ਤੇ ਉਹ ਸਿੱਧਾ ਡਾਇਰੈਕਟ ਮਹਿਲਾਵਾਂ ਨੂੰ ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ ਦੇਖੋ ਕਿੱਡੀ ਮਾੜੀ ਗੱਲ ਹੈ ਜੀ ਇਹ ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ ਸਾਨੂੰ ਵੋਟਾਂ ਦੇ ਤੇ ਦੂਜੇ ਪਾਸੇ ਆਹ ਉਹਨਾਂ ਮਹਿਲਾ ਨੂੰ ਨਾਮ ਨਿਕੀ ਦੇਈ ਜਾਂਦੇ ਆ ਮੈਂ ਤਾਂ ਬੜਾ ਹਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ ਕਮਾਲ ਹੀ ਹੋ ਗਈ ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ Se embriar, mas o que...